ਪ੍ਰਧਾਨ ਮੰਤਰੀ ਕਿਸਾਨ ਯੋਜਨਾ ਵਾਲੇ ਜਿਹੜੇ ਨਿਧੀ ਯੋਜਨਾ ਵਾਲੇ ਪੈਸੇ ਆਉਂਦੇ ਹੁੰਦੇ ਕਿਸਾਨਾਂ ਨੂੰ, ਉਹਦੇ 'ਚ ਕੁਛ ਕੁ ਨੂੰ ਆ ਨਹੀਂ ਰਹੇ। ਪਹਿਲੇ ਤਾਂ ਉਹਨਾਂ ਨੇ ਕਿਹਾ ਕਿ ਆਹ ਮੋਦੀ ਵਾਲੇ ਪੈਸੇ ਸਿੱਧੇ,
ਉਹ ਮੋਦੀ ਵਾਲੇ ਪੈਸੇ ਕਹਿੰਦੇ ਆ, ਐਵੇਂ ਨਾ ਤੁਸੀਂ ਉਹ PM ਨਿਧੀ ਯੋਜਨਾ, ਇੱਥੇ ਸਾਡੇ ਵਾਲਿਆਂ ਨੂੰ ਕੁਝ ਨਹੀਂ ਪਤਾ ਲੱਗਣਾ ਸਰ।
ਮੋਦੀ ਵਾਲੇ ਪੈਸੇ, ਸਿੱਧੀ ਗੱਲ ਜੀ।
ਮੈਂ ਹਮੇਸ਼ਾ ਸਰਲੀਕਰਨ ਕਰਦਾ ਉਹਨਾਂ ਚੀਜ਼ ਦਾ ਕਿ ਇਹ ਮੋਦੀ ਵਾਲੇ ਪੈਸੇ ਕਹੋ।
ਹੂੰ।
ਹਾਂਜੀ ਹਾਂਜੀ
ਬਸ ਉਹ ਹੁਣ ਜਮਾਂ ਹੀ ਸਿੰਪਲ ਜਿਹਾ ਮੈਂ ਪੁੱਛ ਲਿਆ ਨਾ ਵੀ ਉਹ ਪਹਿਲਾਂ ਆਉਂਦੇ ਸੀਗੇ, ਫਿਰ ਉਹ ਵਿੱਚ ਉਹਨਾਂ ਨੇ ਕਿਹਾ ਵੀ ਕੁਛ ਵੈਰੀਫਿਕੇਸ਼ਨ ਵਗੈਰਾ, KYC ਵਗੈਰਾ ਕਰਵਾਉਣੀ ਹੈ, ਫਿਰ ਉਸ ਤੋਂ ਬਾਅਦ ਉਹਦੇ 'ਚੋਂ ਵੀ ਕਈਆਂ ਨੂੰ ਨਹੀਂ ਆਉਂਦੇ। ਹੁਣ ਕੀ ਮਸਲਾ ਹੈ? ਕੋਈ ਹੋਰ ਕੋਈ ਸਖਤੀ ਹੋ ਗਈ ਆ ਜਾਂ ਫਿਰ ਹੌਲੀ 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 ਬਸ ਸ਼ਾਂਤ ਹੋ ਜਾਣਾ ਕੰਮ?
ਹਾਂਜੀ। ਦੇਖੋ, ਨਹੀਂ, ਉਹਦੇ ਵਿੱਚ ਹੁਣ ਕੀ ਆ ਕਿ ਪੰਜਾਬ 'ਚ ਤੇ ਦੱਸਦੇ ਆ ਕਿ 8 ਤੋਂ 10 ਲੱਖ ਕਿਸਾਨ ਕੱਟ ਗਏ ਨੇ।
ਜੀ।
ਮਸਲਨ ਕਿ 2020 ਦੇ ਵਿੱਚ ਜੇ ਲਗਭਗ ਕੋਈ 425 ਕਰੋੜ ਰੁਪਈਆ ਆ ਰਿਹਾ ਸੀ, ਤਾਂ ਉਹ ਸ਼ਾਇਦ ਹੁਣ 387 ਕਰੋੜ ਰਹਿ ਗਿਆ।
ਹੂੰ।
ਤਾਂ ਇਹਦਾ ਮਤਲਬ ਇਹ ਹੈ ਕਿ ਉਹ ਕਿਸਾਨਾਂ ਦੇ ਘਟਣ ਦੇ ਨਾਲ, ਉਸ ਯੋਜਨਾ 'ਚੋਂ, ਉਸ ਸਕੀਮ 'ਚੋਂ ਬਾਹਰ ਆਉਣ ਦੇ ਨਾਲ, ਉਹ ਜਿਹੜੀ ਗੱਲ ਆ ਨਾ, ਉਹ ਫਿਰ ਪੁੱਠੇ ਪਾਸੇ ਤੁਰ ਗਈ ਕਿ ਫਾਇਦੇ ਦੀ ਜਗ੍ਹਾ ਬਹੁਤ ਸਾਰੇ ਕਿਸਾਨ ਜਿਹੜੇ ਸੀਗੇ ਉਸ ਸਕੀਮ 'ਚੋਂ ਹੀ ਬਾਹਰ ਹੋ ਗਏ।
ਜੀ। ਹੂੰ।
ਹੁਣ ਇਹਦੇ ਵਿੱਚ ਦੇਖੋ, ਇੱਕ ਗੱਲਾਂ ਇੱਕ ਦੋ ਹੈਗੀਆਂ ਨੇ ਕਿ ਇੱਕ ਤੇ ਬਈ ਜਿੱਦਾਂ ਸਾਡੇ ਲੋਕ ਵੀ ਨਾ ਅਣਗਹਿਲੀ ਕਰਦੇ ਆ, KYC ਆਉਂਦੀ ਆ, ਨੋ your customer,
ਹੂੰ। ਜੀ।
ਉਹ ਆ ਪਿੱਛੇ ਜਿਹੜੇ ਦਾਣੇ ਲੈਂਦੇ ਨੇ ਡਿਪੂ ਹੋਲਡਰਾਂ ਤੋਂ, ਇਹ ਵੀ ਆਈ ਸੀ।
ਹਾਂਜੀ। ਹੂੰ।
ਹੁਣ ਜੇ ਤਾਂ ਡਿਪੂ ਹੋਲਡਰ ਹੈ, ਉਹਦੇ ਕੋਲ ਆਪਦੇ ਕਾਰਡ ਹੁੰਦੇ ਨੇ, ਹਰੇਕ ਦਾ ਉਹਦੇ ਕੋਲ ਡਾਟਾ ਹੁੰਦਾ, ਉਹ ਆਪ ਇੰਡੀਵਿਜੂਅਲੀ ਵੀ ਇਨਫੋਰਮ ਕਰ ਦਿੰਦਾ ਕਿ ਆ ਕੇ ਬਈ ਉਹ ਕਰ ਜਾ, ਠੀਕ ਹੈ ਜੀ, ਆਧਾਰ ਦਿਖਾ ਜਾ ਜਾਂ ਜੋ ਵੀ KYC ਹੋ ਗਈ।
ਹੂੰ ਹੂੰ। ਹਾਂਜੀ, ਜੋ ਵੀ ਪ੍ਰੋਸੈਸ ਹੈ ਉਹਦਾ।
ਹੁਣ ਇੱਥੇ ਕੀ ਆ ਕਿ ਇੱਥੇ KYC ਆਈ,
ਹੂੰ।
ਕੇਂਦਰ ਨੇ ਕਿਹਾ ਕਿ ਕਰਾਓ, ਜ਼ਰੂਰੀ ਹੈ।
ਜੀ।
ਤੇ ਹੁਣ ਸਾਡੇ ਕੋਲ ਐਸਾ ਤੰਤਰ ਹੀ ਹੈ ਨਹੀਂਗਾ ਕਿ ਕਿਉਂਕਿ ਜਿਹੜੇ ਇਦਾਂ ਦੇ ਲਾਭਪਾਤਰੀ ਕਿਸਾਨ ਆ, ਉਹ ਤੇ ਜ਼ਿਆਦਾ ਅਨਪੜ੍ਹ ਹੋ ਸਕਦਾ, ਫੋਨ ਵੀ ਨਾ ਚਲਾਉਂਦੇ ਹੋਣ, ਉਹਨਾਂ ਨੂੰ ਪਤਾ ਹੀ ਨਾ ਲੱਗਾ।
ਹੂੰ ਹੂੰ। ਜੀ।
ਵੱਡਾ ਕਾਰਨ ਇਹ ਆ ਕਿ KYC ਬਹੁਤ ਰਹਿ ਗਈ, ਤੇ ਜਿਨ੍ਹਾਂ ਦੀ KYC ਨਹੀਂ ਸੀ ਹੋਈ, ਉਹ ਉਹਨਾਂ ਨੇ ਕੱਟਤੇ।
ਹੂੰ।
ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ, ਲੋਕਲ ਗਵਰਨਮੈਂਟ ਦੀ, ਕਿ ਭਾਈ ਤੁਸੀਂ KYC ਵਾਲੀ ਗੱਲ ਜਿਹੜੀ ਹੈ ਨਾ, ਉਹ ਲੋਕਾਂ ਤੱਕ ਪਹੁੰਚਾਓ, ਘਰ ਘਰ ਤੱਕ ਪਹੁੰਚਾਓ ਕਿ ਭਾਈ ਇਹ ਜ਼ਰੂਰੀ ਹੈ, ਨਹੀਂ ਤੇ ਤੁਸੀਂ ਮੋਦੀ ਵਾਲੇ ਪੈਸੇ ਨਹੀਂ ਲੈ ਪਾਓਗੇ।
ਜੀ। ਹੂੰ ਹੂੰ।
ਇਹ ਗੱਲ ਹੁਣ PM ਨਿਧੀ ਯੋਜਨਾ ਜਿਵੇਂ ਤੁਸੀਂ ਕਹਿ ਰਹੇ ਹੋ ਸਰ, ਕਿ ਕਿਹਨੂੰ ਪਤਾ ਹੈ?
<laughs> ਸਹੀ ਗੱਲ ਹੈ।
ਕਿਸੇ ਨੂੰ ਨਹੀਂ ਪਤਾ, ਪੈਸੇ ਲੈਣ ਵਾਲੇ ਨੂੰ ਨਹੀਂ ਪਤਾ ਹੋਣਾ, ਉਹ ਕਹੂਗਾ ਮੋਦੀ ਵਾਲੇ ਪੈਸੇ ਕਹੇ।
ਸੌਖਾ ਕਰਕੇ ਜੇ ਉਹ ਦੱਸਿਆ ਵੀ ਕੋਈ। ਹੂੰ। ਜੀ ਜੀ, ਆ ਮਿੱਤਰ ਵੀ ਕਹਿ ਰਹੇ ਨੇ ਸੱਚੀ।
ਤਾਂ ਗੱਲ ਇਹ ਹੈ ਕਿ ਸਰਲੀਕਰਨ ਕਰਕੇ ਜੇ ਤੁਸੀਂ ਸਮਝਾਓਗੇ ਤੇ ਸ਼ਾਇਦ ਲੋਕਾਂ ਨੂੰ ਸਮਝ ਆ ਜਾਏਗਾ। ਤਾਂ ਪਰ ਇਹ ਸਾਰਾ ਕੁਝ ਜਿਹੜਾ ਹੈ ਨਾ, ਕਿਤੇ ਨਾ ਕਿਤੇ ਕਹਿ ਲਓ ਕਿ ਸਾਡੀ ਸਰਕਾਰ ਜਿਹੜੀ ਹੈ ਨਾ, ਉਹਦੀ ਵੀ ਜ਼ਿੰਮੇਵਾਰੀ ਬਣਦੀ ਸੀਗੀ।
ਹੂੰ।
ਚਲੋ ਕੇਂਦਰ ਨੇ ਤਾਂ ਆਪਦਾ ਕਰਨਾ ਹੀ ਆ, ਬਾਕੀ KYC ਵਾਲਾ ਪੰਗਾ ਹੀ ਹੁੰਦਾ।
ਜੀ।
ਜਦੋਂ ਇੱਕ ਵਾਰੀ ਸਕੀਮ ਤੁਸੀਂ ਲਾਗੂ ਕਰਦੇ ਹੋ, ਜਿਹੜਾ ਲਾਭਪਾਤਰੀ ਬਣਾਉਣੇ ਆ, ਦਫਾ ਕਰੋ, ਉਦੋਂ ਹੀ ਸਾਰਾ ਕੁਝ ਕਰ ਲਓ ਯਾਰ।
ਹੂੰ। ਉਹ ਚੰਗੀ ਤਰ੍ਹਾਂ ਉਦੋਂ ਹੀ ਭਾਈ ਦੇਖ ਪੜਤਾਲ ਕਰ ਲਓ ਚੰਗੀ ਤਰ੍ਹਾਂ।
ਹਰੇਕ ਸਾਲ ਬਾਅਦ KYC ਕਰਾਓ, ਅਪਡੇਟ ਕਰਾਓ। ਪਰ ਪਤਾ ਨਹੀਂ, ਅਸੀਂ ਤੇ ਜਦੋਂ ਛੋਟੇ ਹੁੰਦੇ ਸਾਂ ਸੋਚਿਆ ਹੀ ਨਹੀਂ ਸੀ ਆ 36 ਸਿਆਪੇ ਸਾਡੇ ਗਲ ਪੈਣਗੇ।
ਹੂੰ।
ਆਧਾਰ ਅਪਡੇਟ ਕਰਾ ਕੇ ਆਓ, ਪੈਨ ਆ ਜੀ ਫਲਾਣਾ ਆ ਗਿਆ, ਪੈਨ 2.0 ਆ ਗਿਆ, ਇੱਧਰ ਚਲੇ ਜਾਓ, ਉੱਧਰ ਚਲੇ ਜਾਓ। ਮੈਨੂੰ ਤੇ ਲੱਗਦਾ ਕਿ ਮੇਰੇ ਖਿਆਲ ਦੇ ਨਾਲ ਜ਼ਿੰਦਗੀ ਜੇ ਐਵਰੇਜ ਅਸੀਂ 70 ਸਾਲ ਗਿਣੀਏ ਤੇ ਸਾਲ ਤੇ ਸਾਨੂੰ ਆਧਾਰ ਉਧੂਰ ਕਾਰਡ ਤੇ ਆਹੀ ਅਪਡੇਟ ਕਰਾਉਂਦੇ ਆ, 69 ਹੀ ਲਿਖਿਆ ਕਰੋ, ਇੱਕ ਮਾਈਨਸ ਕਰ ਦਿਓ, ਇੱਕ ਸਾਲ ਤੇ ਬੰਦਾ ਕਾਗਜ਼ਾਂ 'ਚ ਹੀ ਲੱਭ ਜਾਂਦਾ।
ਸੱਚੀ ਗੱਲ ਹੈ ਜੀ, ਸੱਚੀ ਗੱਲ ਤੁਹਾਡੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਤੇ ਹੂੰ।
ਆ ਬਿਲਕੁਲ ਆਹ ਗੱਲ ਸਹੀ ਆ। ਮੈਂ ਵੀ ਇਹ ਗੱਲ ਮੇਰੇ ਸਕਿਪ ਹੋ ਗਈ ਕਿ ਬਈ ਆਹ ਗੱਲ ਠੀਕ ਆ ਕਿ ਗੱਡੀ ਦੀ ਫਿਟਨੈਸ ਵੇਖੋ ਯਾਰ, ਠੀਕ ਹੈ ਨਾ।
ਹੂੰ। ਜੀ।
ਇਹਨਾਂ ਨੇ ਤਾਂ ਕਿਸੇ ਦਿਨ ਕਹਿਣਾ ਵੀ ਜਿਹੜੇ ਬੰਦੇ 50 ਮਾਡਲ ਤੋਂ ਉੱਤੇ ਉਹ ਵੀ ਚੱਕ ਦਿਓ, ਚੱਕ ਦਿਓ, ਘਰੋਂ ਬਾਹਰ ਨਿਕਲਣਾ ਬੰਦ ਕਰ ਦਿਓ, ਖਰਚੇ ਦਾ ਘਰ ਆ। ਕਿਆ ਯਾਰ ਹੈ ਮੈਂ।
ਜੀ। ਜੀ, ਚਲੋ ਖੈਰ ਮੈਂ ਇੱਕ ਕਮੈਂਟ ਪੜ੍ਹ ਦੇਣਾ। ਡਾਕਟਰ ਜਸਵਿੰਦਰ ਸਿੰਘ ਪਟਿਆਲਾ ਜੀ ਕਹਿੰਦੇ ਵੀ ਸਾਡਾ ਵੀ ਨਾਮ ਲੈ ਲਿਓ, ਅਸੀਂ ਰੋਜ਼ ਤੁਹਾਨੂੰ ਸੁਣਦੇ ਹਾਂ।